ਸਰ, ਹਾਲ ਹੀ ਵਿੱਚ ਤੁਸੀਂ ਇੱਕ ਪਰਚਾ ਦਰਜ ਕੀਤਾ ਹੈਗਾ, ਤਿੰਨ ਜਿਹੜੇ ਹੈਗੇ ਵਾ ਲਾਅ ਗੇਟ ਤੋਂ ਤਸਕਰ ਫੜੇ ਹੈਗੇ, ਕੀ ਮਾਮਲਾ ਸਾਰਾ?
ਇਹ ਅਸੀਂ ਮਿਤੀ ਇੱਕੀ ਛੇ ਤੇਈ ਨੂੰ ਈ ਪੁਆਇੰਟ ਮਹੇੜੂ ਵਿਖੇ ਪੁਲਿਸ ਪਾਰਟੀ ਨਾਲ ਨਾਕਾਬੰਦੀ ਕੀਤੀ ਹੋਈ ਸੀ, ਤਾਂ ਤਿੰਨ ਨੌਜਵਾਨ ਜਿਹੜੇ ਆ ਮਹੇੜੂ ਸਾਈਡ ਵੱਲੋਂ ਆਏ ਤੇ ਚੱਕਰੀ ਨਾਂ ਤੇ ਰੋਕਿਆ, ਜਿਨ੍ਹਾਂ ਦਾ ਨਾਮ ਹੈ ਮੁਹੰਮਦ ਸਲਾਉਦੀਨ, ਰਣਧੀਰ ਕੁਮਾਰ ਤੇ ਮੋਹਨ ਮੰਡਲ।
ਜੀ।
ਇਹ ਤਿੰਨੇ ਜਿਹੜੇ ਉੱਧਰ ਬਿਹਾਰ ਦੇ ਰਹਿਣ ਵਾਲੇ ਆ, ਇੱਥੇ ਦਾਣਾ ਮੰਡੀ 'ਚ ਫਗਵਾੜੇ ਕੰਮ ਕਰਦੇ ਆ।
ਜੀ।
ਸਾਨੂੰ ਪਹਿਲਾਂ ਵੀ ਇਹਨਾਂ ਬਾਰੇ ਖੁਫੀਆ ਹੈ ਸੀ ਵੀ ਇਹ ਕਿਤੇ ਗਾਂਜਾ ਵਗੈਰਾ ਵੇਚਦੇ ਆ। ਜਦੋਂ ਇਹ ਭੱਜਣ ਲੱਗੇ ਪਿੱਛੇ ਛੱਡ ਕੇ। ਪਿੱਛੇ ਨੂੰ
ਸਰ, ਤੁਸੀਂ ਹੁਣੇ ਦੱਸਿਆ ਦੌ- ਦਾਣਾ ਮੰਡੀ ਕੰਮ ਕਰਦੇ ਹੈਗੇ ਔਰ ਬਿਹਾਰ ਦੇ ਰਹਿਣ ਵਾਲੇ, ਲੇਕਿਨ ਇਹ ਇੱਥੇ ਕੀ ਕਰਨਾ ਇਸ ਲਾਅ ਗੇਟ?
ਇੱਧਰ ਲਾਅ ਗੇਟ ਵੇਚਦੇ ਨਾ, ਗਾਂਜਾ ਆ ਕੇ ਵੇਚਦੇ ਆ।
ਜੀ।
ਇੱਧਰ ਕਾਫੀ ਵਿਕ ਜਾਂਦਾ, ਸਟੂਡੈਂਟ ਬਾਹਰਲੇ ਰਹਿੰਦੇ ਆ, ਤਾਂ ਇੱਧਰ ਗਾਂਜਾ ਲੈ ਕੇ ਆ ਰਹੇ ਸੀ। ਫਿਰ ਅਸੀਂ ਉਹਨਾਂ ਦੀ ਦਸ ਕਿਲੋ ਗਾਂਜਾ ਸੀ ਇਹਨਾਂ ਕੋਲ ਬਰਾਮਦ ਕੀਤਾ।
ਕਿੰਨਾ ਗਾਂਜਾ ਫੜਿਆ ਸਰ? ਸਰ, ਦਸ ਦੇ ਦਸ ਕਿਲੋ ਗਾਂਜੇ ਦੀ ਕਿੰਨੀ ਕੁ ਕੀਮਤ ਬਣਦੀ ਹੈ ਮਾਰਕੀਟ ਦੇ ਹਿਸਾਬ ਨਾਲ?
ਦਸ ਕਿਲੋ ਦੀ ਤਕਰੀਬਨ ਪੰਜ ਲੱਖ ਤੋਂ ਉੱਪਰ ਹੀ ਬਣਨੀ ਹੈ।
ਸੋ ਕੀ ਇਹਨਾਂ ਨੇ ਕੋਈ ਬੈਕਗ੍ਰਾਉਂਡ ਰਿਕਾਰਡ ਫਰੋਲਿਆ ਕਿ ਇਹਨਾਂ ਦੇ ਕੋਈ ਮਾਮਲਾ ਪਹਿਲੇ ਵੀ ਦਰਜ ਹੈਗੇ?
ਨਹੀਂ, ਹਜੇ ਕੋਈ ਅੰਡਰ ਇਨਵੈਸਟੀਗੇਸ਼ਨ ਚੱਲ ਰਹੇ ਆ, ਤਾਂ ਇਹਨਾਂ ਦਾ ਰਿਕਾਰਡ ਅਸੀਂ ਪਿਛਲੇ ਥਾਣੇ ਤੋਂ ਪਤਾ ਕਰ ਰਹੇ ਹਾਂ ਕਿਉਂਕਿ ਬਾਹਰਲੇ ਦੋਸ਼ੀ ਨੇ।
ਸਰ, ਇਹ ਕੋਈ ਪੇਸ਼ੇਵਰ ਤਸਕਰ ਹੈ ਜਾਂ ਹਜੇ ਨਵੇਂ ਨਵੇਂ ਇਸ ਕੰਮ 'ਚ ਜੁਟੇ ਆ?
ਤਾਂ ਸਾਡੇ ਕੋਲ ਤਾਂ ਪਹਿਲੀ ਵਾਰ ਕਾਬੂ ਆਏ ਨੇ, ਤਾਂ ਉਸ ਤੋਂ ਬਾਅਦ ਹਜੇ ਤਾਂ ਪਿਛਲੀ ਇਹ ਬੈਕਗ੍ਰਾਉਂਡ ਪਤਾ ਕਰ ਰਹੇ ਹਾਂ।
ਸਰ, ਕੋਈ ਰਿਮਾਂਡ ਲਿਆ ਹੋਊਗਾ, ਦੱਸਿਆ ਹੋਊਗਾ ਵੀ ਸ਼ਾਇਦ ਕੋਈ ਇਹਨਾਂ ਨਾਲ ਹੋਰ ਵੀ ਗੈਂਗ ਵਾਰ ਪੂਰੀ ਟੀਮ ਹੈਗੀ ਇਹਨਾਂ ਦੀ ਜਾਂ ਤਿੰਨੇ ਜਣੇ ਹੈਗੇ?
ਹਜੇ ਆਪਣੀ ਇਹਨਾਂ ਦੱਸਿਆ ਸਾਨੂੰ ਸਾਨੂੰ ਤਾਂ ਰਿਕਾਰਡ ਥਾਣੇ ਤੋਂ ਪਤਾ ਲੱਗਦਾ ਹੁੰਦਾ ਇਹਨਾਂ ਦਾ, ਆਨਲਾਈਨ ਰਿਕਾਰਡ ਹਜੇ ਇਹਨਾਂ ਦਾ ਨਹੀਂ ਕੋਈ ਬੋਲਦਾ।
ਜੀ। ਜੀ।
ਫਿਰ ਵੀ ਅਸੀਂ ਇਹਨਾਂ ਦੇ ਥਾਣੇ ਨਾਲ ਕੰਟੈਕਟ ਕਰ ਰਹੇ ਹਾਂ।
ਸਰ, ਤੁਸੀਂ ਹੁਣੀ ਅਹੁਦਾ ਸੰਭਾਲਿਆ ਹੈਗਾ ਚਹੇੜੂ ਪੁਲਿਸ ਚੌਕੀ ਦਾ ਦੁਬਾਰਾ ਇੱਕ ਵਾਰ ਫਿਰ, ਔਰ ਸਭ ਤੋਂ ਪਹਿਲੇ ਤੁਹਾਡਾ ਸਵਾਗਤ ਵੀ ਕਰਦੇ ਹੈਗੇ ਆ, ਲੇਕਿਨ ਸਰ, ਅਜਿਹੇ ਤਸਕਰਾਂ ਨੂੰ ਲੈ ਕੇ ਕੀ ਚੇਤਾਵਨੀ ਦਿੰਦੇ ਹੋ ਇਲਾਕੇ ਵਿੱਚ, ਵਿਸ਼ੇਸ਼ ਤੌਰ 'ਤੇ ਲਾਅ ਗੇਟ 'ਤੇ ਤਸਕਰਾਂ ਨੂੰ?
ਤੁਹਾਨੂੰ ਪਤਾ ਵੀ ਆ ਵੀ ਆਪਾਂ ਮਾਨਯੋਗ ਐਸਐਸਪੀ ਐਸਪੀ ਫਗਵਾੜਾ, ਡੀਐਸਪੀ ਸਾਹਿਬ ਫਗਵਾੜਾ ਜਿਹਦੇ ਨਿਰਦੇਸ਼ਾਂ ਤਹਿਤ ਸਾਨੂੰ ਇੱਥੇ ਦੁਬਾਰਾ ਤੈਨਾਤ ਕੀਤਾ।
ਜੀ।
ਤਾਂ ਅਸੀਂ ਪਹਿਲਾਂ ਵੀ ਇੱਥੇ ਕੰਮ ਕੀਤਾ, ਪੂਰਾ ਸਖਤੀ ਨਾਲ ਕੰਮ ਕੀਤਾ। ਨਸ਼ਾ ਤਸਕਰਾਂ ਨੂੰ ਅਸੀਂ ਨਹੀਂ ਬਖਸ਼ਿਆ ਜਾਊਗਾ, ਕੋਈ ਵੀ ਸਾਡੇ ਇਲਾਕੇ 'ਚ ਕੋਈ ਗੈਰ ਕਾਨੂੰਨੀ ਕੰਮ ਕਰੂਗਾ। ਫਿਰ ਵੀ ਇਹਨਾਂ ਨੂੰ ਚੇਤਾਵਨੀ ਹੈ ਭਾਈ, ਜੇ ਤੁਸੀਂ ਆਪਣਾ ਕੰਮ ਕਰਦੇ ਹੋ ਤਾਂ ਬਿਲਕੁਲ ਬੰਦ ਕਰ ਦਿਓ, ਨਹੀਂ ਤਾਂ ਫਿਰ ਜੋ ਅਸੀਂ ਅੱਜ ਫੜੇ ਆ ਇੱਦਾਂ ਤੁਹਾਨੂੰ ਫਿਰ ਇਲਾਕਿਆਂ ਵਿੱਚ ਭੇਜਿਆ ਜਾਊਗਾ।
ਪਰ ਸਰ, ਦੱਸਿਓ ਕਿ ਲਾਅ ਗੇਟ 'ਤੇ ਵਿਸ਼ੇਸ਼ ਕਰ ਜਿਹੜੇ ਸਟੂਡੈਂਟਾਂ ਦਾ ਕਾਫੀ ਇੱਥੇ ਬੋਲਬਾਲਾ ਹੈ, ਸਟੂਡੈਂਟ ਕਾਫੀ ਰਹਿੰਦੇ ਕਿ ਪੀਜੀ ਬਣੇ ਹੋਏ ਹੈਗੇ ਆ, ਕੀ ਇਹ ਅਜਿਹੇ ਤਸਕਰਾਂ ਵਿੱਚ ਸਟੂਡੈਂਟਸ ਵੀ ਸ਼ਾਮਲ ਹੈਗੇ ਜਾਂ ਕੋਈ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੇ ਅਲੱਗ ਤਰ੍ਹਾਂ ਦੇ ਹੈਗੇ ਆ?
ਸਾਡੀ ਜਿਹੜੀ ਆ ਇਸ ਸੰਬੰਧੀ ਸਾਡੀ ਆ ਅਸੀਂ ਆਪ ਖੁਫੀਆ ਤੌਰ ਤੇ ਕਰ ਰਹੇ ਹਾਂ ਸਾਰਾ ਪਤਾ। ਜਦੋਂ ਵੀ ਕੋਈ ਨੋਟਿਸ 'ਚ ਆਇਆ ਤਾਂ ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ, ਗੱਲਬਾਤ ਕਰਨ ਲਈ ਧੰਨਵਾਦ। ਤਿੰਨਾਂ ਜਿਹੜੀਆਂ ਮੁ- ਮੁਲਜ਼ਮ ਹੈ, ਕਿਹੜੀ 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 ਧਾਰਾ ਲਗਾਈ ਗਈ ਇਹਨਾਂ 'ਤੇ?
ਅਸੀਂ ਇਹਨਾਂ ਦੇ ਖਿਲਾਫ ਵੀਹ ਐਨਡੀਪੀ ਤੱਕ ਦਾ ਆਪਣਾ ਥਾਣੇ ਸਤਨਾਮਪੁਰਾ ਫਗਵਾੜਾ ਦਰਜ ਕੀਤਾ।
ਜੀ।
ਤਾਂ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ।
ਸੋ ਇਹਨਾਂ ਦਾ ਜਿਹੜੀ ਇ- ਇਸ ਧਾਰਾ ਦੇ ਤਹਿਤ ਜਿਹੜੀ ਕਿੰਨੀ ਕੁ ਸਜ਼ਾ ਬਣਦੀ ਹੈਗੀ?
ਇਹਨਾਂ ਦੇ ਆਪਣੇ ਦਸ ਸਾਲ ਤੋਂ ਉੱਪਰ ਹੀ ਹੈ।
ਜੀ।
ਹਾਂਜੀ, ਜੋ ਵੀ ਹੈਗੀ ਸਜ਼ਾ ਉਹ ਮਾਨਯੋਗ ਅਦਾਲਤ ਵਿੱਚ ਦਿੱਤੀ ਜਾਊਗੀ, ਪਰ ਸਾਡੇ ਹਿਸਾਬ ਨਾਲ ਦਸ ਸਾਲ ਤੋਂ ਉੱਪਰ ਹੀ ਹੈ।